ਇਹ ਬੰਦਾ ਗਾਲਾਂ ਕੱਢਣ ਵਾਲਾ ਹੁੰਦਾ ਕੌਣ ਆ?
ਇੱਕ ਮਿੰਟ, ਮੇਰੀ
ਨਹੀਂ ਨਹੀਂ, ਇਹਨਾਂ ਨੂੰ ਇਹ ਪੁੱਛੋ ਵੀ ਇਹਨਾਂ ਨੂੰ ਕੀ ਗਾਲਾਂ ਗਾਲਾਂ ਕੱਢਣ ਦਾ ਸਾਨੂੰ ਅਧਿਕਾਰ ਕੀ ਹੁੰਦਾ? ਕੌਣ ਆ ਸਾਨੂੰ ਗਾਲਾਂ ਕੱਢਣ ਵਾਲਾ?
ਮੈਂ ਕਹਾਂ, ਮੈਨੂੰ
ਇਹ ਸਾਨੂੰ ਗਾਲਾਂ ਕੱਢਣ ਵਾਲਾ ਹੈ ਕੌਣ ਆ? ਇਹ ਗੁੰਡਾਗਰਦੀ ਕਰਦਾ ਗੁੰਡੇ।
ਮੈਂ ਕਹਿ ਰਿਹਾ
ਅਸੀਂ ਸਰਕਾਰ ਦਾ ਸਾਡੀ ਡਿਊਟੀ ਆ, ਸਾਡੀ ਡਿਊਟੀ ਆ, ਗਾਲਾਂ ਕੱਢਣ ਵਾਸਤੇ, ਗਾਲਾਂ ਕੱਢਣ ਵਾਸਤੇ ਗੁੰਡੇ ਤੁਹਾਡੀ। ਬਦਤਮੀਜ਼ ਇਨਸਾਨ।
ਬੀਬਾ ਜੀ, ਆਪਾਂ ਸੜਕ ਕਿਉਂ ਜਾਮ ਕਰ ਰਹੇ ਹਾਂ?
ਪਹਿਲਾਂ ਉਹਨੂੰ ਸਾਹਮਣੇ ਬੁਲਾਓ।
ਮੈਂ ਜਿਹੜੀ
ਉਹਨੂੰ ਸਾਹਮਣੇ ਬੁਲਾਓ ਸਰ, ਉਸ ਤੋਂ ਬਾਅਦ ਗੱਲ ਹੋਊਗੀ, ਉਸ ਤੋਂ ਪਹਿਲਾਂ ਕੋਈ ਗੱਲ ਨਹੀਂ। ਉਸ ਬੰਦੇ ਨੂੰ ਸਾਹਮਣੇ ਬੁਲਾਓ।
ਮੈਂ ਕਹਿੰਦਾ ਜਦੋਂ ਫਿਰ ਜੇ ਤਾਂ
ਇਹ ਸਰਕਾਰਾਂ ਕਰਦੀਆਂ ਕੀ? ਅਠਵੰਜਾ ਸਾਲ ਵਾਲੀ ਪਾਲਿਸੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਅਠਵੰਜਾ ਸਾਲ ਵਾਲੀ ਪਾਲਿਸੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ।
ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਰਾਣੋ ਖੇੜੀ ਗਿੱਲਾ, ਸੂਬਾ ਕਨਵੀਨਰ ਸਾਂਝਾ ਆਸ਼ਾ ਵਰਕਰ ਆਸਾ ਫੈਸਿਲਿਟੇਟਰ ਸਾਂਝਾ ਮੋਰਚਾ ਪੰਜਾਬ, ਜੋ ਕਿ ਸਾਡੇ ਇੱਕੀ ਤੋਂ ਲੈ ਕੇ ਅਠਾਈ ਤੱਕ ਤੱਕ ਰੋਸ ਪ੍ਰਦਰਸ਼ਨ ਚੱਲ ਰਹੇ ਨੇ, ਕਿਉਂਕਿ ਪੰਜਾਬ ਸਰਕਾਰ ਜੋ ਸਿਹਤ ਮੰਤਰੀ ਨੇ ਸਾਡੇ, ਉਹਨਾਂ ਨੇ ਸਾਡੀਆਂ ਕੁੜੀਆਂ ਨੂੰ ਅਠਵੰਜਾ ਸਾਲ ਦੀ ਜਿਹੜੀ ਇੱਕ ਪਾਲਿਸੀ ਉਹਨਾਂ ਤੇ ਲਾਗੂ ਕੀਤੀ ਆ, ਜਿਹਦੇ ਵਿੱਚ ਸਾਡੀਆਂ ਕੁੜੀਆਂ ਨੂੰ ਨਾ ਤਾਂ ਅਸੀਂ ਕੋਈ ਰੈਗੂਲਰ ਮੁਲਾਜ਼ਮ ਆ, ਨਾ ਸਾਡੀ ਕੋਈ ਹਾਜ਼ਰੀ ਲੱਗਦੀ ਆ। ਅਸੀਂ ਸਰਕਾਰ ਤੋਂ ਹੀ ਬਾਰ-ਬਾਰ ਪੁੱਛ ਰਹੇ ਹਾਂ, ਉਹਨਾਂ ਨੂੰ ਸਵਾਲ ਕਰ ਰਹੇ ਹਾਂ ਕਿ ਸਾਡੇ ਤੇ ਜਿਹੜੀ ਅਠਵੰਜਾ ਸਾਲ ਦੀ ਪਾਲਿਸੀ ਆ, ਕਿਸ ਆਧਾਰ ਤੇ ਉਹਨਾਂ ਨੇ ਲਾਗੂ ਕਰੀ ਆ। ਜੇਕਰ ਉਹਨਾਂ ਨੇ ਸਾਨੂੰ ਮੁਲਾਜ਼ਮ ਮੰਨਿਆ ਤਾਂ ਸਾਡੀ ਰੈਗੂਲਰ ਹਾਜ਼ਰੀ ਲੱਗਣੀ ਚਾਹੀਦੀ ਆ, ਫਿਕਸ ਜਿਹੜਾ ਸਾਡਾ ਫਿਕਸ ਜਿਹੜੀ ਸੈਲਰੀ ਸੈਲਰੀ ਆ ਉਹ ਹੋਣੀ ਚਾਹੀਦੀ ਆ। ਜੇ ਉਮਰ ਹੱਦ ਲਾ ਕੇ ਸਾਡੀਆਂ ਕੁੜੀਆਂ ਨੂੰ ਰਿਟਾਇਰ ਕੀਤਾ ਵੀ ਜਾ ਰਿਹਾ ਤਾਂ ਸਾਡੀਆਂ ਕੁੜੀਆਂ ਦੇ ਉੱਪਰ ਘੱਟੋ ਘੱਟ ਉਹਨਾਂ ਨੂੰ ਪੈਨਸ਼ਨ ਮਿਲਣੀ ਚਾਹੀਦੀ ਦਸ ਹਜ਼ਾਰ ਮਹੀਨਾ, ਪਲੱਸ ਉਹਨਾਂ ਨੂੰ ਮਾਨ ਸਨਮਾਨ ਦੇ ਕੇ ਘਰੇ ਤੋਰਿਆ ਜਾਵੇ ਪੰਜ ਲੱਖ ਰੁਪਈਆ ਹਰ ਇੱਕ ਆਸ਼ਾ ਭੈਣ ਨੂੰ, ਆਸ਼ਾ ਫੈਸਿਲਿਟੇਟਰ ਨੂੰ, ਜਿਹੜੀਆਂ ਅਠਵੰਜਾ ਸਾਲ ਦੇ ਘੇਰੇ ਚ ਆਉਂਦੀਆਂ ਨੇ। ਜੇਕਰ ਉਹ ਫਿਰ ਵੀ ਇੰਨਾ ਕਰਨਾ ਚਾਹੁੰਦੇ ਆ ਤਾਂ ਅਸੀਂ ਇਹ ਨਹੀਂ ਕਹਿੰਦੇ ਵੀ ਸਾਨੂੰ ਨਾ ਰਿਟਾਇਰ ਕਰੋ, ਕਰੋ, ਬੜੀ ਖੁਸ਼ੀ ਨਾਲ ਕਰੋ, ਪਰ ਸਾਡੀਆਂ ਭੈਣਾਂ ਨੂੰ ਉਹਨਾਂ ਦੀ ਪੈਨਸ਼ਨ ਤੇ ਉਹਨਾਂ ਦਾ ਜਿਹੜਾ ਮਾਨ ਸਨਮਾਨ ਆ ਪੰਜ ਲੱਖ ਰੁਪਈਆ, ਉਹ ਉਹਨਾਂ ਨੂੰ ਦੇ ਕੇ ਘਰੇ ਤੋਰਿਆ ਜਾਵੇ। ਨਾਲ ਨਾਲ ਪੰਜਾਬ ਸਰਕਾਰ ਨੇ, ਸਿਹਤ ਮੰਤਰੀ ਸਾਹਿਬ ਨੇ ਸਾਡੇ ਭੱਤੇ ਕੱਟੇ ਨੇਗੇ। ਏ ਐਨ ਸੀ ਹੁੰਦੀ ਆ ਸਰ ਇੱਕ ਪ੍ਰੈਗਨੈਂਟ ਜਿਹੜੀ ਅਸੀਂ ਨੇ ਪਿੰਡ ਦੇ ਵਿੱਚੋਂ ਲੱਭ ਕੇ ਰਜਿਸਟਰ ਕਰਾਉਣੀ ਹੁੰਦੀ ਆ, ਉਹਦੇ ਸਾਨੂੰ ਇਨਸੈਂਟਿਵ ਪੈਂਦੇ ਆ। ਸਾਡੀ ਪੰਜਾਬ ਸਰਕਾਰ ਨੇ ਉਹ ਉਹੀ ਕੱਟਤੀ ਆ। ਜੇ ਸਾਡੀ ਜਿਹੜੀ ਏ ਐਨ ਸੀ ਆ ਉਹੀ ਕੱਟੀ ਜਾਊਗੀ ਤਾਂ ਹੁਣ ਬਾਕੀ ਕੰਮ ਸਾਡੇ ਕੋਲੇ ਕੀ ਰਹਿ ਗਿਆ? ਕੁਝ ਵੀ ਨਹੀਂ। ਇੱਕ ਸਾਡੇ ਕੋਲੇ ਜਿਹੜੀ ਪਿੰਡਾਂ ਦੀਆਂ ਕੁੜੀਆਂ ਆਉਂਦੀਆਂ ਨੇ ਵਿਦਾ ਹੋ ਕੇ, ਅਸੀਂ ਉਹਨਾਂ ਦੇ ਕੇਸ ਕਰਾਉਂਦੇ ਆ, ਸਾਡੇ ਉਹ ਵੀ ਸਰਕਾਰ ਨੇ ਕੱਟ ਤੇ। ਕੀ ਅਸੀਂ ਜਦੋਂ ਪਿੰਡ ਦੀ ਕੁੜੀ ਵਿਦਾ ਹੋ ਕੇ ਆਉਂਦੀ ਆ, ਕੀ ਉਹਨੂੰ ਹਸਪਤਾਲ ਨਹੀਂ ਲੈ ਕੇ ਜਾਵਾਂ? ਕੀ ਅਸੀਂ ਉਹਦੀ ਕੇਅਰ ਨਹੀਂ ਕਰਾਂਗੇ? ਕੀ ਉਹ ਜੇ ਹਾਈ ਰਿਸਕ ਹੁੰਦੀ ਆ, ਕੀ ਉਹਦੀ ਅਸੀਂ ਅਪਡੇਟ ਨਹੀਂ ਕਰਾਂਗੇ? ਜੇ ਨਹੀਂ ਕਰਾਂਗੇ ਤਾਂ ਜੇ ਕੋਈ ਬਾਈ ਚਾਂਸ ਕੋਈ ਮੈਟਰਨਲ ਡੈਥ ਹੁੰਦੀ ਹੈ ਤਾਂ ਪੰਜਾਬ ਸਰਕਾਰ ਸਾਡੀਆਂ ਆਸ਼ਾ ਵਰਕਰਾਂ ਨੂੰ ਖਿੱਚੀ ਫਿਰਦੀ ਹੈ ਕਿ ਉਹ ਡੈਥ ਹੋਈ ਤਾਂ ਹੋਈ ਕਿਉਂ? ਜਦੋਂ ਸਾਨੂੰ ਇੰਨਾ ਕੰਮ ਦਿੱਤਾ ਹੋਇਆ ਤਾਂ ਸਰਕਾਰ ਸਾਡੇ ਬਾਰੇ ਸੋਚਦੀ ਕਿਉਂ ਨਹੀਂ? ਸਰਕਾਰ ਨੇ ਕਿਉਂ ਸਾਨੂੰ ਅਣਦੇਖਾ ਕੀਤਾ ਹੋਇਆ? ਉਸੇ ਸੰਬੰਧ ਦੇ ਵਿੱਚ ਅਸੀਂ ਇੱਕੀ ਤੋਂ ਲੈ ਕੇ ਅਠਾਈ ਤੱਕ ਰੋਸ ਮੁਜ਼ਾਹਰੇ ਕਰ ਰਹੇ ਹਾਂ। ਸਾਨੂੰ ਇੱਕੀ ਤੋਂ ਲੈ ਕੇ ਪੱਚੀ ਤੱਕ ਅਸੀਂ ਨੇ ਭਵਾਨੀਗੜ੍ਹ ਸਿਵਲ ਹਸਪਤਾਲ ਦੇ ਵਿੱਚ ਰੋਜ਼ ਸਰਕਾਰ ਦਾ ਪਿੱਟ ਸਿਆਪਾ ਕਰਦੇ ਆ, ਪੰਜਾਬ ਸਰਕਾਰ ਦਾ, ਨਾਲ ਨਾਲ ਸਿਹਤ ਮੰਤਰੀ ਦਾ। ਕੱਲ ਪੱਚੀ ਤਰੀਕ ਨੂੰ ਸਾਨੂੰ ਮੀਟਿੰਗ ਵੀ ਮਿਲੀ, ਪਰ ਉਹਦੇ ਵਿੱਚ ਨਿਕਲਿਆ ਕੱਖ ਨਹੀਂ। ਪੂਰੇ ਦੋ ਘੰਟੇ ਸਿਹਤ ਮੰਤਰੀ ਨਾਲ ਸਾਹਿਬ ਨਾਲ ਸਾਡੀ ਡਿਸਕਸ਼ਨ ਹੋਈ ਆ, ਪਰ ਐਂਡ ਤੇ ਆ ਕੇ ਮੰਤਰੀ ਸਾਹਿਬ ਨੇ ਸਾਨੂੰ ਇੱਕੋ ਹੀ ਗੱਲ ਕਹਿਤੀ। ਉਹ ਕਹਿੰਦਾ ਮੇਰੇ ਹੱਥ ਖੜੇ ਨੇ, ਮੇਰੇ ਕੋਲੇ ਕੁਛ ਨਹੀਂ ਹੈਗੇ। ਕਹਿੰਦਾ ਉੱਥੇ ਵਗ ਜਾਓ ਜਲੰਧਰ ਜਿਮਨੀ ਚੋਣ ਦੇ ਵਿੱਚ, ਕਹਿੰਦੇ ਮੁੱਖ ਮੰਤਰੀ ਕੋਲੇ ਵਗ ਜਾਓ, ਸ਼ਾਇਦ ਕੁਛ ਕਰ ਦੇਵੇ। ਜੇ ਸਰਕਾਰ ਕੁਛ ਕਰ ਹੀ ਨਹੀਂ ਸਕਦੀ, ਉਹਨਾਂ ਦੇ ਪੱਲੇ ਕੁਛ ਹੈ ਹੀ ਨਹੀਂ, ਤਾਂ ਫਿਰ ਉਹਦੇ ਕਾਹਦੇ ਵਾਸਤੇ ਲੈਣੇ ਛੱਡਣ ਉਹਦੇ? ਤਾਂ ਅਸੀਂ ਵੀ ਕਿਸੇ ਨੂੰ ਕਹਿਣ ਜੋਗੇ ਹੋਈਏ ਵੀ ਸਾਡੀ ਬਾਂਹ ਫੜਨ ਵਾਲਾ ਕੋਈ ਨਹੀਂ ਹੈਗਾ, ਅਸੀਂ ਲਵਾਰਸ ਹਾਂ, ਤਾਂ ਅਸੀਂ ਸਿਆਪਾ ਕਰੀਏ ਤਾਂ ਕਰੀਏ ਕਿਹਦੇ ਕੋਲੇ ਜਾ ਕੇ?
ਹੁਣ ਪੁਲਿਸ ਮੁਲਾਜ਼ਮ ਆਈ ਵੀ ਕਹਿ ਦੋ।
ਅੱਜ ਨੈਸ਼ਨਲ ਹਾਈਵੇ ਜਾਮ ਕੀਤਾ ਸੀਗਾ।
ਨੈਸ਼ਨਲ ਹਾਈਵੇ ਅਸੀਂ ਇਸ ਕਰਕੇ ਜਾਮ ਕਰਿਆ ਸੀ ਕਿ ਸ਼ਾਇਦ ਸਰਕਾਰ ਨੂੰ, ਸਾਡੇ ਪ੍ਰਸ਼ਾਸਨ ਨੂੰ ਜਾਂ ਸਾਡੇ ਮੁੱਖ ਮੰਤਰੀ ਨੂੰ ਜਾਂ ਸਾਡੇ ਸਿਹਤ ਮੰਤਰੀ ਨੂੰ ਕੋਈ ਥੋੜੀ ਬਹੁਤੀ ਸ਼ਰਮ ਆ ਜਾਵੇ ਵੀ ਸਾਡੀਆਂ ਕੁੜੀਆਂ ਗਰਮੀ 'ਚ ਧੁੱਪ 'ਚ ਬਹਿ ਕੇ ਆਪਣੇ ਨਿਆਣਿਆਂ ਨੂੰ ਨਾਲ ਲੈ ਕੇ ਬਿਮਾਰ ਹੋਣ ਦੇ ਬਾਵਜੂਦ ਵੀ ਉਹਦਾ ਸਿਆਪਾ ਕਰਨ ਆਈਆਂ ਨੇ, ਪਰ ਪੁਲਿਸ ਪ੍ਰਸ਼ਾਸਨ ਨੇ ਆ ਕੇ ਸਾਡੇ ਤੇ ਗੁੰਡਾਗਰਦੀ ਕਰਨੀ ਸ਼ੁਰੂ ਕਰਤੀ। ਸਰਕਾਰ ਦਾ ਹੋਰ ਕੋਈ ਬਦਲਾਵ ਹੋਇਆ ਨਾ ਹੋਇਆ ਪੰਜਾਬ ਸਰਕਾਰ ਦਾ, ਪਰ ਇੱਕ ਬਦਲਾਵ ਕਰਤਾ ਇਹਨਾਂ ਨੇ ਕਿ ਜਿਹੜੇ ਆਹ ਇਹਨਾਂ ਨੇ ਰੱਖੇ ਹੋਏ ਨੇ ਚਮਚੇ ਕੜਛੀਆਂ ਆਪਦੀਆਂ, ਆ ਜਿਹੜੇ ਪੁਲਿਸ ਮੁਲਾਜ਼ਮ ਕਹਿੰਦੇ ਨੇ ਨਾ ਕਿ ਅਸੀਂ ਤੁਹਾਡੇ ਆ, ਇਹਨਾਂ ਨੇ ਆ ਕੇ ਸਾਡੇ ਕੁੜੀਆਂ ਨੂੰ ਗਾਲਾਂ ਵੀ ਕੱਢੀਆਂ ਤੇ ਇਹਨਾਂ ਨੇ ਸਾਡੀਆਂ ਕੁੜੀਆਂ ਨੂੰ ਬਾਹਾਂ ਫੜ ਕੇ ਠਾਇਆ ਵੀ ਤੇ ਸਾਡੀਆਂ ਕੁੜੀਆਂ ਨਾਲ ਬਦਤਮੀਜ਼ੀ ਵੀ ਕਰੀ। ਇੱਕ ਬੰਦੇ ਦਾ ਮੈਨੂੰ ਨਾਮ ਵੀ ਯਾਦ ਹੈਗਾ, ਉਹਦਾ ਨਾਮ ਜਸਵੀਰ ਸਿੰਘ ਹੈਗਾ। ਅਸੀਂ ਉਹ ਤੇ ਬਣਦੀ ਕਾਰਵਾਈ ਕਰਾਂਗੇ ਸਾਂਝੇ ਮੋਰਚੇ ਵੱਲੋਂ, ਪੰਜਾਬ ਵੱਲੋਂ। ਆਸ਼ਾ ਵਰਕਰ ਆਸਾ ਫੈਸਿਲਿਟੇਟਰ ਸਾਂਝਾ ਮੋਰਚਾ ਪੰਜਾਬ, ਚਾਰ ਜਥੇਬੰਦੀਆਂ ਦਾ ਸਾਂਝਾ ਮੋਰਚਾ, ਜਿਹਦੇ ਵਿੱਚ ਇਸ ਬੰਦੇ ਜਸਵੀਰ ਸਿੰਘ ਦੀ ਬੈਲਟ ਨੰਬਰ ਵੀ ਸਾਨੂੰ ਪਤਾ, ਜਸਵੀਰ ਸਿੰਘ ਦਾ ਨਾਮ ਵੀ ਸਾਨੂੰ ਪਤਾ। ਇਹ ਤੇ ਜਿਹੜੀ ਬਣਦੀ ਕਾਰਵਾਈ ਆ ਉਹ ਸਾਂਝੇ ਮੋਰਚੇ ਵੱਲੋਂ ਹੋਊਗੀ।
ਕੋਈ ਗੱਲਬਾਤ ਹੋਈ ਸੀ ਤੁਹਾਡੀ ਧਰਨੇ ਦੌਰਾਨ ਜਾਂ ਕਿਦਾਂ?
ਅਸੀਂ ਬੈਠੇ ਸੀਗੇ ਰੋਡ ਦੇ ਉੱਪਰ, ਜਾਮ ਕਰਿਆ ਸੀ। ਅਸੀਂ ਸੀਆਈਡੀ ਨੂੰ ਵੀ ਖਬਰ ਕਰੀ ਕਿ ਅਸੀਂ ਰੋਡ ਜਾਮ ਕਰਨਾ। ਅਸੀਂ ਇਹਨਾਂ ਦੇ ਮੁਲਾਜ਼ਮ ਵੀ ਆਏ ਸੀ, ਪੁਲਿਸ ਮੁਲਾਜ਼ਮ, ਅਸੀਂ ਉਹਨਾਂ ਨੂੰ ਵੀ ਕਿਹਾ ਕਿ ਅਸੀਂ ਰੋਡ ਜਾਮ ਕਰਕੇ ਆਪਦਾ ਰੋਸ ਪ੍ਰਦਰਸ਼ਨ ਕਰਨਾ।
ਪਰਮਿਸ਼ਨ ਦਿੱਤੀ ਪਰਮਿਸ਼ਨ ਦਿੱਤੀ ਸੀ ਤੁਹਾਨੂੰ ਉਹਨਾਂ ਨੇ?
ਅਸੀਂ ਅਸੀਂ ਰੋਸ ਪ੍ਰਦਰਸ਼ਨ ਕਰਨ ਵਾਸਤੇ ਉਰੇ ਬੈਠੇ ਸੀਗੇ। ਸਾਨੂੰ ਹੱਕ ਹੈਗਾ, ਅਸੀਂ ਆਮ ਪਬਲਿਕ ਦੇ ਆਮ ਅਧਿਕਾਰੀ ਆ, ਅਸੀਂ ਉਸੇ ਪੰਜਾਬ ਸਰਕਾਰ ਦੇ ਨੁਮਾਇੰਦੇ ਆ ਜਿਹੜੇ ਹੱਥ ਜੋੜ ਕੇ ਸਾਡੇ ਕੋਲੇ ਵੋਟਾਂ ਮੰਗਣ ਆਏ ਤੇ ਤੇ ਅੱਜ ਸਾਨੂੰ ਪਰਮਿਸ਼ਨ ਲੈਣ ਦੀ ਲੋੜ ਨਹੀਂ ਉਹਨਾਂ ਤੋਂ।
ਕੈਮਰੇ ਕੰਨੀ ਦੇਖੋ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਜਸਮੇਰ ਕੌਰ ਜੀ।
ਠੀਕ ਹੈ, ਕੀ ਗੱਲਬਾਤ ਹੋਈ ਹੈ ਜੀ ਧਰਨੇ ਦੌਰਾਨ?
ਧਰਨੇ ਦੌਰਾਨ ਜੀ ਅਸੀਂ ਧਰਨਾ ਲੈ ਕੇ ਹੁਣ ਜਾਮ ਕਰਨ ਵਾਸਤੇ ਆਏ ਹਾਂ ਜੀ। ਪੁਲਿਸ ਮੁਲਾਜ਼ਮਾਂ ਨੇ ਸਾਡੀ ਬਹੁਤ ਬੇਇੱਜ਼ਤੀ ਕੀਤੀ ਹੈ ਜੀ ਤੇ ਬਦਤਮੀਜ਼ੀ ਕੀਤੀ ਹੈ ਜੀ ਸਾਡੇ ਨਾਲ।
ਗਾਲਾਂ ਵੀ ਕੱਢੀਆਂ ਨੇ
ਬਹੁਤ ਗੰਦੀਆਂ ਮੰਦੀਆਂ ਗਾਲਾਂ, ਬ- ਸ਼ਬਦ ਬਹੁਤ ਗੰਦੇ ਵਰਤੇ ਨੇ ਜੀ ਉਹਨਾਂ ਨੇ ਸਾਡੇ ਨਾਲ। ਕੁਛ ਕੁੜੀਆਂ ਦੀਆਂ ਬਾਹਾਂ ਫੜ ਫੜ ਕੇ ਠਾਲੀਆਂ ਨੇ ਜੀ ਬੈਠਣ ਦੇ ਦੇ ਨਾ ਜੀ,
ਲੇਡੀ ਕਾਂਸਟੇਬਲ ਨੇ ਠਾਲੀਆਂ ਨੇ ਕਿਦਾਂ?
ਜੈਂਟਸ ਜਸਵੀਰ ਸਿੰਘ।
ਜੈਂਸ ਜੀ। ਹਾਂਜੀ, ਜਸਵੀਰ ਸਿੰਘ ਜੀ। ਹਾਂਜੀ।
ਉਹ ਬੋਲਿਆ ਉਹਨਾਂ ਨੇ ਉਹੀ ਕਹਿਣਾ।
ਹਾਂਜੀ, ਕੀ ਅਹ, ਕੀ ਨਾਮ ਹੈ ਜੀ ਤੁਹਾਡਾ?
ਮਹਿਕਪ੍ਰੀਤ ਕੌਰ।
ਠੀਕ ਹੈ, ਕੀ ਗੱਲਬਾਤ ਹੋਈ ਹੈ ਧਰਨੇ
ਸਰ, ਇੱਥੇ ਨਾ ਅਸੀਂ ਧਰਨਾ ਲਾਇਆ ਹੋਇਆ, ਚਾਰ ਦਿਨ ਹੋ ਗਏ ਨੇ ਸਾਨੂੰ ਧਰਨਾ ਲਾਉਂਦੇ ਨੂੰ। ਸਰ, ਅਸੀਂ ਹਸਪੀਟਲ ਚ ਲਾ ਰਹੇ ਸੀ, ਅੱਜ ਅਸੀਂ ਇੱਥੇ ਲਾਇਆ ਧਰਨਾ ਤੇ ਇੱਥੇ ਸਰ ਇਹਨਾਂ ਨੇ ਬਦਤਮੀਜ਼ੀ ਇੰਨੀ ਕੀਤੀ ਸਾਡੇ ਨਾਲ। ਇਹਨਾਂ ਤੇ ਕੀਤਾ ਨਹੀਂ ਕਿ ਸਾ- ਸਾਡੀ ਹੈਲਪ ਕਰਨਗੇ, ਉੱਤੋਂ ਸਾਡੇ ਨਾਲ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ। ਜਸਵੀਰ ਸਿੰਘ ਇਹਨਾਂ ਦਾ ਨਾਮ ਸੀ। ਇਹਨਾਂ ਨੇ ਇਹ ਵੀ ਕਿਹਾ ਕਿ ਤੁਹਾਡਾ ਤੇ ਰੋਜ਼ ਦਾ ਬੂਥਾ ਚੁੱਕਣ ਦਾ ਕੰਮ ਹੈ, ਰੋਜ਼ ਤੁਹਾਡਾ ਕੰਮ ਹੈ ਇਹੀ, ਤੁਸੀਂ ਐਵੇਂ ਹੀ ਧੱਕੇ ਖਾਓਗੇ। ਸਰ, ਇੱਥੋਂ ਤੱਕ ਇਹਨਾਂ ਨੇ ਬਾਹਾਂ ਫੜਨ ਦੀ ਵੀ ਕੋਸ਼ਿਸ਼ ਕੀਤੀ ਕਿ ਆਪਣੇ ਘਰ ਵੀ ਇਹ ਮਾਵਾਂ ਭੈਣਾਂ ਦੀ ਐਵੇਂ ਬਾਹਾਂ ਫੜਦੇ ਨੇ। ਇਹ ਗੱਲ ਤਾਂ ਗਲਤ ਹੈ। ਅਸੀਂ ਵੀ ਹਰੇਕ ਮੀ- ਹਰ ਹਰੇਕ ਪਰਸਨ ਚਾਹੁੰਦੇ ਹਾਂ।
ਕੀ ਤੁਸੀਂ ਸ਼ਾਂਤਮਈ ਢੰਗ ਨਾਲ ਪ੍ਰਦਰਸ਼ਨ ਕਰ ਰਹੇ ਸੀ ਹਾਈਵੇ ਤੇ? ਕੀ ਗੱਲਬਾਤ ਹੋਈ ਸੀ ਕੱਲ?
ਹਾਂਜੀ।
ਅਸੀਂ ਸ਼ਾਂਤਮਈ ਆਏ ਸੀ ਜੀ।
ਸਰ, ਸਾਡਾ ਸਾਡਾ ਦਿਲ ਕਰਦਾ ਰੋਜ਼ ਅਸੀਂ ਧੱਕੇ ਖਾਈਏ? ਗਰਮੀ 'ਚ ਮੈਂ ਦੋ ਦਿਨ ਹੋ ਗਏ ਨੇ ਬਿਮਾਰ ਹੋਈ ਹਾਂ, ਕੱਲ ਵੀ ਮੈਨੂੰ ਡ੍ਰਿਪ ਲੱਗੀਆਂ ਸਨ, ਮੈਂ ਤਾਂ ਵੀ ਧਰਨੇ 'ਚ ਆਈ ਹਾਂ। ਸਾਡਾ ਨਹੀਂ ਦਿਲ ਕਰਦਾ ਰੋਡ ਤੇ ਆ ਕੇ ਧੱਕੇ ਖਾਈਏ? ਅਸੀਂ ਵੀ ਘਰੋਂ ਗਾਲਾਂ ਵੀ ਖਾਂਦੇ ਹਾਂ, ਤਾਂ ਵੀ ਸਾਨੂੰ ਇਨਸਾਫ ਨਹੀਂ ਮਿਲਦਾ ਹੈਗਾ।
ਅੱਜ ਜਿਹੜੀ ਘਟਨਾ ਹੋਈ ਉਸ ਦੇ ਮੱਦੇਨਜ਼ਰ ਤੁਸੀਂ ਕੀ ਅਹ, ਮੰਗ ਕਰਦੇ ਹੋ?
ਅਸੀਂ ਤਾਂ ਉਸ ਅਫਸਰ ਦੀ ਸਸਪੈਂਡ ਹੀ ਮੰਗਦੇ ਹਾਂ ਜੀ, ਮਾਫੀ ਮੰਗਾਈ ਜਾਵੇ ਨਾ।
ਬਈ ਸਾਡੇ ਤੋਂ ਮਾਫੀ ਮੰਗਦੇ। ਜਸਵੀਰ ਸਿੰਘ ਨੂੰ ਸਸਪੈਂਡ ਕੀਤਾ ਜਾਏ।
ਅ, ਜੀ ਸਰ, ਜਿਹੜਾ ਨੈਸ਼ਨਲ ਹਾਈਵੇ ਤੇ ਧਰਨਾ ਲਾਇਆ, ਕੀ ਮਾਮਲਾ ਕੀ ਸੀ?
ਇਹ ਆਸ਼ਾ ਵਰਕਰਾਂ ਦਾ ਕੋਈ ਮੈਟਰ ਹੈ ਆਪਣਾ। ਇਹ ਪਹਿਲਾਂ ਐਸਐਮਓ ਦਫ਼ਤਰ ਬੈਠੇ ਸੀਗੇ, ਫਿਰ ਉਦੋਂ ਬਾਅਦ ਇੱਥੇ ਆ ਕੇ ਇਹਨਾਂ ਨੇ ਸੜਕ ਰੋਕਣ ਦੀ ਕੋਸ਼ਿਸ਼ ਕਰੀ ਆ ਤੇ ਉਦੋਂ ਬਾਅਦ ਜਿਹੜਾ ਹੈਗਾ ਇਹਨਾਂ ਨੂੰ ਸਮਝਾ ਬੁਝਾ ਕੇ ਸਾਈਡ ਤੇ ਕਰਿਆ। ਹੁਣ ਤਹਿਸੀਲਦਾਰ ਸਾਹਿਬ ਆ ਗਏ ਆ, ਤਹਿਸੀਲਦਾਰ ਸਾਹਿਬ ਇਹਨਾਂ ਨਾਲ ਗੱਲਬਾਤ ਕਰਕੇ ਜੋ ਵੀ ਹੋਇਆ ਉਹ ਪਰਪਸ ਸੋਲਵ ਕਰ ਦੇਣਗੇ।
ਸਰ, ਕਿਸੇ ਜਸਵੀਰ ਸਿੰਘ ਤੇ ਐਲੀਗੇਸ਼ਨ ਲਗਾ ਰਹੇ ਨੇ, ਗਲਤ ਸ਼ਬਦਾਵਲੀ ਵਰਤੇ ਦੇ, ਕਹਿੰਦੇ ਵੀ ਉਹ, ਅ, ਪੁਲਿਸ ਮੁਲਾਜ਼ਮ ਜੈਂਟਸ ਵੱਲੋਂ ਉਹਨਾਂ ਨੂੰ ਖੜਾ ਕੀਤਾ।
ਜਿਸ ਜਸਵੀਰ ਸਿੰਘ ਨੇ ਇੰਨਾ ਜ਼ਰੂਰ ਇੱਥੇ ਹੋਇਆ, ਮਤਲਬ ਜਦੋਂ ਇਹਨਾਂ ਨੇ ਸੜਕ ਤੇ ਬੈਠ ਗਏ ਆ, ਇੱਕ ਇਹਨਾਂ ਕੋਲ ਰਿਕਸ਼ਾ ਸੀਗਾ ਜਿਹਦੇ ਤੇ ਮਤਲਬ ਲਾਊਡ ਸਪੀਕਰ ਵਗੈਰਾ ਸੀ ਤੇ ਪਿੱਛੋਂ ਕੋਈ ਪੇਸ਼ੈਂਟ ਸੀ, ਉਹ ਕਹਿੰਦੇ ਵੀ ਅਸੀਂ ਜਲਦੀ ਜਿਹੜਾ ਹੈਗਾ ਹਸਪੀਟਲ ਜਾਣਾ। ਉਹਨੇ ਪਹਿਲਾਂ ਸਮਝਾਇਆ ਵੀ ਸਾਈਡ ਤੇ ਕਰ ਲਓ, ਉਹ ਨਹੀਂ ਕੀਤਾ ਤਾਂ ਉਹਨੇ ਉਹਦਾ ਰਿਕਸ਼ਾ ਸੀਗਾ ਫੜ ਕੇ ਜਸਵੀਰ ਸਿੰਘ ਨੇ ਸਾਈਡ ਤੇ ਕਰਤਾ ਤੇ ਉਹਦੇ ਪੇਸ਼ੈਂਟ ਵਾਲੀ ਗੱਡੀ ਸੀਗੀ, ਉਹ ਆਪਦੀ ਗੱਡੀ ਲੈ ਕੇ ਇੱਥੋਂ ਚਲੇ ਗਏ। ਕਿਸੇ ਕਿਸਮ ਦੀ ਵੀ ਕਿਸੇ ਨਾਲ ਕੋਈ ਬਦਸਲੂਕੀ ਜਾਂ ਹੋਰ ਕਿਸੇ ਕਿਸਮ ਦੀ ਕੋਈ ਵਧੀਕੀ ਵਗੈਰਾ, ਲੇਡੀ ਕਨਸਟੇਬਲ ਸਾਡੇ ਨਾਲ ਸੀ।
ਲੇਡੀ ਕਾਂਸਟੇਬਲ ਸੀ ਸਰ ਮੌਜੂਦ? ਠੀਕ।